ਕੀਤੀ, ਉਹ ਨੈੱਟ ਉੱਤੇ ਵੀ ਪਾਈ ਹੈ। ਉਸ ਮਾਈ ਨੇ ਆ ਕੇ ਨਾ ਸੰਗਤ ਵਿੱਚ ਬੈਠੀ ਰੋਣ ਲੱਗ ਪਈ ਤੇ ਬਾਬਾ ਜੀ ਬਹੁਤ ਬਿਰਧ ਸਰੀਰ ਸੀ। ਉਹ ਮਹਾਂਪੁਰਸ਼ ਪੁੱਛਣ ਲੱਗ ਪਏ ਸੇਵਾਦਾਰ ਨੂੰ, ਕਹਿੰਦੇ ਪਰਮਜੀਤ, ਤੇ ਕੀ ਕਹਿੰਦੀ ਹੈ ਮਾਈ, ਰੋਂਦੀ ਕਿਉਂ ਹੈ? ਉਹਨੇ ਪੁੱਛਿਆ ਉੱਠ ਕੇ, ਕਹਿੰਦੀ ਬੀਬਾ ਵੀ ਰੋਂਦੇ ਕਿਉਂ ਬਾਬਾ ਜੀ ਪੁੱਛਦੇ? ਉਹ ਕਹਿੰਦੀ ਮਹਾਂਪੁਰਸ਼ੋ, ਮੇਰਾ ਇੱਕੋ ਇੱਕ ਲੜਕਾ ਹੈ, ਉਹ ਜੇਲ੍ਹ ਵਿੱਚ ਚਲਾ ਗਿਆ, ਜ਼ਮਾਨਤ ਨਹੀਂ ਹੁੰਦੀ। ਦੋ ਵਾਰ ਜ਼ਮਾਨਤ ਲਾਈ ਹੈ, ਰੱਦ ਹੋ ਗਈ ਹੈ। ਤਾਂ ਫਿਰ ਸੇਵਾਦਾਰ ਬਾਬਾ ਜੀ ਨੂੰ ਕਹਿੰਦੇ, ਕਹਿੰਦੇ ਬਾਬਾ ਜੀ ਇਹਦਾ ਇੱਕੋ ਇੱਕ ਲੜਕਾ ਉਹ ਜੇਲ੍ਹ ਵਿੱਚ ਹੈ ਤੇ ਕਹਿੰਦੀ ਵੀ ਨਿਆਣੇ ਨਿੱਕੇ ਨਿੱਕੇ ਨੇ, ਉਹ ਜੇਲ੍ਹ 'ਚ ਚਲਾ ਗਿਆ ਤੇ ਜ਼ਮਾਨਤ ਨਹੀਂ ਹੁੰਦੀ ਬਾਬਾ ਜੀ, ਦੋ ਵਾਰ ਰੱਦ ਹੋ ਗਈ। ਕਹਿੰਦੇ ਭਾਈ ਉਹ ਪੁੱਛ ਕੋਈ ਮਾੜਾ ਕਰਮ ਕੀਤਾ, ਕਿਉਂ ਜੇਲ੍ਹ 'ਚ ਚਲਾ ਗਿਆ, ਕੋਈ ਕ੍ਰਾਈਮ ਕੀਤਾ? ਤਾਂ ਮਾਈ ਨੂੰ ਪੁੱਛਿਆ, ਕਹਿੰਦੇ ਬਾਬਾ ਜੀ ਪੁੱਛਦੇ ਵੀ ਕਿਹੜੀ ਗੱਲ ਕਰਕੇ ਜੇਲ੍ਹ ਗਿਆ, ਉਤੋਂ ਖੋਣਾ ਸੀ। ਤੇ ਨਾਲ ਉਹ ਸੇਵਾਦਾਰ ਕਹਿੰਦਾ ਬੀਬੀ ਝੂਠ ਨਾ ਬੋਲੀ, ਸੱਚ ਕਹਿੰਦੀ ਹੁਣ, ਕਿਉਂਕਿ ਜਿਹੜੀਆਂ ਦੁਨਿਆਵੀ ਅਦਾਲਤਾਂ ਨੇ ਉੱਥੇ ਝੂਠ ਚੱਲਦਾ, ਉੱਥੇ ਝੂਠੀਆਂ ਗਵਾਹੀਆਂ ਹੋ ਜਾਂਦੀਆਂ ਨੇ, ਝੂਠੇ ਵਕੀਲ ਹੋ ਜਾਂਦੇ ਨੇ, ਝੂਠੇ ਬਿਆਨ ਹੋ ਜਾਂਦੇ ਨੇ। ਬੀਬੀ ਇੱਥੇ ਹੁਣ ਝੂਠ ਨਾ ਬੋਲ ਦੇਈਂ, ਜੋ ਤੇਰੇ ਲੜਕੇ ਨੇ ਕੀਤਾ ਉਹ ਦੱਸ ਦੇਈਂ। ਤੇ ਉਹ ਮਾਈ ਨੇ ਦੱਸ ਦਿੱਤਾ, ਕਹਿੰਦੀ ਬਾਬਾ ਜੀ ਉਹਦੇ ਨਾਲ ਦਾ ਕੋਈ ਉਹਦਾ ਮਿੱਤਰ ਹੈ, ਉਹਨੇ ਕੋਈ ਕਤਲ ਕੀਤਾ ਹੋਇਆ, ਉਹਨਾਂ ਕੋਲੋਂ ਕਤਲ ਹੋਇਆ, ਉਹ ਜੇਲ੍ਹ 'ਚ ਹੈ, ਮੇਰੇ ਲੜਕੇ ਨੇ ਜ਼ਮਾਨਤ ਦਿੱਤੀ ਹੈ ਤੇ ਜ਼ਮਾਨਤ ਮੇਰੇ ਮੁੰਡੇ ਨੇ ਗਲਤ ਦਿੱਤੀ ਹੈ, ਮੇਰੇ ਲੜਕੇ ਕੋਲ ਜ਼ਮੀਨ ਨਹੀਂ ਹੈ, ਉਹਨੇ ਕਿਸੇ ਦੇ ਕਹਿਣ ਤੇ ਜ਼ਮੀਨ ਦੀ ਝੂਠੀ ਫਰਦ ਆਪਣੇ ਨਾਮ ਬਣਵਾ ਲਈ ਹੈ, ਉਹ ਫਰਦ ਲਾ ਕੇ ਅਦਾਲਤ ਵਿੱਚ ਦੇ ਦਿੱਤੀ, ਬਾਅਦ ਵਿੱਚ ਤਫਤੀਸ਼ ਹੋ ਗਈ, ਜ਼ਮੀਨ ਤਾਂ ਹੈ ਹੀ ਨਹੀਂ ਸੀ ਸਾਡੇ ਮੁੰਡੇ ਦੇ ਨਾਮ, ਝੂਠੀ ਫਰਦ ਲਾ ਕੇ ਝੂਠੀ ਜ਼ਮਾਨਤ ਦੇਣ ਦੇ ਦੋਸ਼ ਵਿੱਚ ਜੱਜ ਨੇ ਉਹਨੂੰ ਵੀ ਸਜ਼ਾ ਕਰਤੀ ਹੈ ਤੇ ਨਾਲ ਥੱਲੇ ਲਾਲ ਪੈਨ ਨਾਲ ਪਤਾ ਨਹੀਂ ਕੀ ਲਿਖਤਾ, ਜ਼ਮਾਨਤ ਨਹੀਂ ਹੋ ਰਹੀ। ਕਿਉਂ ਬਾਹਰ ਕਿਸੇ ਨਾਲ ਚਾਰ ਸੌ ਵੀਹ ਕਰੇ ਜੱਜ ਉਹਦੀ ਤਾਂ ਸਜ਼ਾ ਦਿੰਦਾ, ਜੇ ਜੱਜ ਨਾਲ ਹੀ ਕੋਈ ਚਾਰ ਸੌ ਵੀਹ ਕਰੇ ਤਾਂ ਕਿੰਨਾ ਵੱਡਾ ਕ੍ਰਾਈਮ ਹੋਣਾ ਹੈ, ਜਿਹੜਾ ਬੰਦਾ ਝੂਠੀ ਫਰਦ ਬਣਾ ਕੇ ਜ਼ਮਾਨਤ ਦੇ ਰਿਹਾ। ਉਹ ਲਾਲ ਪੈਨ ਨਾਲ ਜੱਜ ਨੇ ਜੀ ਕੁਛ ਲਿਖਤ ਹੈ, ਜ਼ਮਾਨਤ ਨਹੀਂ ਹੋ ਰਹੀ। ਤਾਂ ਮਹਾਂਪੁਰਸ਼ ਕਹਿੰਦੇ ਅੱਛਾ, ਹੱਸ ਪਏ, ਬਜ਼ੁਰਗ ਸੀ, ਕਹਿੰਦੇ ਸੁਣ ਲਾ ਬਈ ਸੇਵਾਦਾਰ ਨੂੰ, ਕਹਿੰਦੇ ਸੁਣ ਲਓ ਬਈ ਪਰਮਜੀਤ ਸੁਣ ਲਓ, ਕਹਿੰਦੇ ਭਾਈ ਝੂਠਿਆਂ ਦੀ ਜ਼ਮਾਨਤ ਤਾਂ ਇੱਥੇ ਵੀ ਨਹੀਂ ਚੱਲਦੀ, ਉੱਥੇ ਕਿਵੇਂ ਚੱਲੇਗੀ? ਝੂਠੇ ਬੰਦਿਆਂ ਦੀ ਜ਼ਮਾਨਤ, ਕਹਿੰਦੇ ਭਾਈ ਝੂਠਿਆਂ ਦੀ ਜਾਮਣੀ ਤਾਂ ਇੱਥੇ ਵੀ ਨਹੀਂ ਚੱਲਦੀ, ਉੱਥੇ ਕਿਵੇਂ ਚੱਲੇਗੀ? ਭਾਵ ਜੇ ਕੋਈ ਬੰਦਾ ਝੂਠੀ ਜ਼ਮਾਨਤ ਦਿੰਦਾ, ਉਹਦੀ ਜ਼ਮਾਨਤ ਨਾਲ ਤਾਂ ਦੁਨੀਆ ਦੀ ਅਦਾਲਤ 'ਚੋਂ ਬੰਦਾ ਨਹੀਂ ਛੁੱਟਦਾ, ਰੱਬ ਦੀ।